ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਬੀਬੀ ਜ਼ਾਹਿਦਾ ਸੁਲੇਮਾਨ ਬੀਬੀ ਜ਼ਾਹਿਦਾ ਸੁਲੇਮਾਨ ਸ਼੍ਰੋਮਣੀ ਅਕਾਲੀ ਦਲ
ਜ਼ਿੰਦਾਬਾਦ। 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 ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ, ਅੱਲਾ ਦਾ ਸ਼ੁਕਰ ਹੈ ਕਿ ਅੱਜ ਅਕਾਲੀ ਦਲ ਦੀ ਜੋ ਪੋਜੀਸ਼ਨ ਤੁਹਾਡੇ ਸਾਹਮਣੇ ਹੈ ਕਿ ਪਿੰਡਾਂ ਤੋਂ ਆਪ ਮੁਹਾਰੇ ਲੋਕ, ਜਿੰਨੀ ਸਾਨੂੰ ਉਮੀਦ ਨਹੀਂ ਸੀ, ਅਸੀਂ ਸਿਰਫ ਮੈਸੇਜ ਲਗਾਇਆ ਸੀ, ਜਿਹੜੇ ਲੋਕਾਂ ਨੂੰ ਬੁਲਾਇਆ ਸੀ ਉਹ ਤਾਂ ਆ ਹੀ ਆਏ ਨੇ ਔਰ ਇੰਨੇ ਨਵੇਂ ਚਿਹਰੇ ਮੈਨੂੰ ਦੇਖਣ ਨੂੰ ਮਿਲ ਰਹੇ ਨੇ ਜੋ ਅੱਜ ਤੱਕ ਮੈਂਨੇ ਨਹੀਂ ਦੇਖੇ ਸੀ। ਰੱਬ ਦਾ ਕਰਮ ਹੈ ਔਰ ਸਾਡੇ ਪ੍ਰਧਾਨ ਜੀ ਦੀ ਮਿਹਨਤ ਹੈ, ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਸਾਡੇ ਵਰਕਰਾਂ ਦੀ ਮਿਹਨਤ ਹੈ, ਸਾਡੇ ਸਰਕਲ ਪ੍ਰਧਾਨਾਂ ਦੀ ਮਿਹਨਤ ਹੈ। ਮੈਂ ਸਾਰਾ ਇਹ ਕ੍ਰੈਡਿਟ ਸਾਡੇ ਜਿਹੜੇ ਰੀੜ੍ਹ ਦੀ ਹੱਡੀ ਸਾਡੇ ਵਰਕਰ ਹੁੰਦੇ ਨੇ, ਸਾਡੇ ਜ਼ਿਲ੍ਹਾ ਪ੍ਰਧਾਨ, ਸਾਡੇ ਸਰਕਲ ਪ੍ਰਧਾਨ ਔਰ ਸਾਡੇ ਜਿਹੜੇ ਲੋਕਲ ਕੰਮ ਕਰ ਰਹੇ ਨੇ, ਇਹਨਾਂ ਸਾਰਿਆਂ ਨੂੰ ਦਿੰਨੀ ਆ ਕਿ ਬਹੁਤ ਹੀ ਰੱਬ ਦਾ ਸ਼ੁਕਰ ਕਰਦੀ ਹਾਂ ਇਹਦੇ ਲਈ।
ਕੀ ਲੱਗਦਾ ਹੁਣ ਕਿੰਨਾ ਇਕੱਠ ਹੋਣ ਦੀ ਉਮੀਦ ਆ?
ਉੱਥੇ ਤੁਸੀਂ ਦੇਖੋਗੇ ਕਿ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੋਏਗਾ। ਜੇ ਇੱਥੇ ਅੱਜ ਇਹ ਹਾਲਾਤ ਨੇ, ਜਿੱਥੇ ਮਲੇਰਕੋਟਲੇ ਜਿੱਥੇ ਕਿਹਾ ਜਾਂਦਾ ਹੈ ਕਿ ਅਕਾਲੀ ਦਲ ਦਾ ਕੁਝ ਵੀ ਨਹੀਂ ਹੈ, ਜੇ ਅਗਰ ਇੱਥੇ ਇਕੱਠ ਹੋ ਸਕਦਾ ਹੈ, ਤਾਂ ਬਾਕੀ ਜਿਹੜੇ ਹਲਕੇ ਨੇ ਉੱਥੇ ਤਾਂ ਬਹੁਤ ਜ਼ਿਆਦਾ ਪਹਿਲਾਂ ਹੀ ਲੋਕ ਬਹੁਤ ਕੰਮ ਕਰਦੇ ਨੇ। ਇੱਥੇ ਤਾਂ ਸਾਡੇ ਜਿਹੜੇ ਪੁਰਾਣੇ ਇੰਚਾਰਜ ਸੀ, ਉਹਨਾਂ ਨੇ ਅਕਾਲੀ ਦਲ ਦੇ ਵਰਕਰਾਂ ਨੂੰ ਸੰਭਾਲਿਆ ਹੀ ਨਹੀਂ ਹੈ। ਰੱਬ ਨੇ ਮੈਨੂੰ ਮੌਕਾ ਦਿੱਤਾ, ਮੈਂ ਇਹਨਾਂ ਨੂੰ ਕਦੇ ਜ਼ਿੰਦਗੀ 'ਚ ਨਿਰਾਸ਼ ਨਹੀਂ ਹੋਣ ਦਿਆਂਗੀ। ਅਕਾਲੀ ਦਲ ਇਸ ਵਾਰ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਵੱਧ ਕੇ ਜਿਹੜਾ ਗਿਣਤੀ 'ਚ ਵੋਟ ਜਿੱਤ ਕੇ ਆਪਣੀ ਸਰਕਾਰ ਬਣਾਏਗਾ, ਮੈਂ ਦਾਅਵਾ ਕਰਦੀ ਹਾਂ, ਕਿਉਂਕਿ ਲੋਕਾਂ ਨੇ ਅਜ਼ਮਾ ਲਿਆ। ਜਿਹੜੀ ਕਾਂਗਰਸ ਸੀ ਉਹਨੂੰ ਵੀ ਦੇਖ ਲਿਆ ਕਿ ਝੂਠੇ ਵਾਅਦੇ ਲਾਰੇ ਲਾ ਕੇ ਆਈ ਸੀ, ਔਰ ਉਸ ਤੋਂ ਬਾਅਦ ਜਿਹੜੀ ਬਦਲਾਅ ਦੀ ਰਾਜਨੀਤੀ ਕਹਿ ਰਹੇ ਸੀ ਕਿ ਅਸੀਂ ਕਰ ਰਹੇ ਹਾਂ, ਹੁਣ ਤੁਸੀਂ ਦੇਖ ਰਹੇ ਹੋ ਕਿ ਕੇਜਰੀਵਾਲ ਦੇ ਜਿਹੜੇ ਝਾੜੂ ਦੇ ਤਿਨਕਾ ਤਿਨਕਾ ਹੋਈ ਝਾੜੂ ਹੈ, ਉਹਨਾਂ ਦੇ ਦਿੱਲੀ ਤੋਂ ਜਿਹੜੇ ਆਏ ਹੋਏ ਲੀਡਰ ਨੇ, ਉਹ ਕਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੂੰ ਵੰਗਾਰ ਰਹੇ ਨੇ, ਲਲਕਾਰ ਰਹੇ ਨੇ। ਸਿਸੋਦੀਆ ਵਰਗੇ ਲੋਕ ਜਿਹੜੇ ਖੁਦ ਹਾਰ ਗਏ ਨੇ ਦਿੱਲੀ ਤੋਂ, ਉਹ ਇੱਥੇ ਪੰਜਾਬ ਦੇ ਲੋਕਾਂ ਨੂੰ ਡਰਾਉਣ ਦੀ ਰਾਜਨੀਤੀ ਕਰ ਰਹੇ ਨੇ ਔਰ ਪੰਜਾਬ ਦੇ ਲੋਕ ਡਰਨ ਵਾਲੇ ਨਹੀਂ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ। ਬੇਅਦਬੀਆਂ ਸਭ ਨੂੰ ਪਤਾ ਕਿਹਨੇ ਕੀਤੀਆਂ ਨੇ। ਇਹਦੇ ਚ ਨਰੇਸ਼ ਯਾਦਵ ਨੂੰ, ਆਮ ਆਦਮੀ ਦੇ ਜਿਹੜਾ ਮਹਿਰੌਲੀ ਤੋਂ ਐਮਐਲਏ ਸੀ, ਉਹਨੂੰ ਸਜ਼ਾ ਵੀ ਹੋ ਚੁੱਕੀ ਹੈ 2 ਸਾਲ ਦੀ। ਔਰ ਤੁਸੀਂ ਇਹ ਦੇਖੋ, ਆਉਣ ਵਾਲੇ ਟਾਈਮ 'ਚ ਸਾਰੇ ਭੇਦ ਖੁੱਲਣਗੇ। ਜੋ ਇਹ ਕਹਿੰਦੇ ਨੇ ਬਰਗਾੜੀ ਕਾਂਡ ਹੋਇਆ, ਉਹਦੇ ਵਿੱਚ ਵੀ ਜਿਸ ਤਰੀਕੇ ਨਾਲ ਇਹਨਾਂ ਦਾ ਸਿਸੋਦੀਆ ਬਿਆਨ ਦੇ ਰਿਹਾ ਸੀ ਕਿ ਸਾਮ ਦਾਮ ਦੰਡ ਭੇਦ, ਚਾਹੇ ਸਵਾਲ ਜਵਾਬ, ਲੜਾਈ ਝਗੜੇ, ਜੋ ਕਰਨਾ ਪਵੇ ਕਰੋ, ਆਪਾਂ ਨੇ ਸਰਕਾਰ ਬਣਾਉਣੀ ਹੈ। ਜਿਹੜੇ ਲੋਕ ਹੁਣ ਜਦੋਂ ਪਾਵਰ ਦੇ ਵਿੱਚ ਨੇ ਇਹ ਗੱਲਾਂ ਕਰਦੇ ਨੇ, ਜਦੋਂ ਪਾਵਰ ਤੋਂ ਬਾਹਰ ਹੋਣਗੇ, ਜਦੋਂ ਉਹਨਾਂ ਨੇ ਇੱਥੇ ਪੈਰ ਜਮਾਉਣੇ ਹੋਣਗੇ, ਤਾਂ ਤੁਸੀਂ ਸੋਚੋ ਉਹਨਾਂ ਨੇ ਕੀ ਕੁਝ ਨਹੀਂ ਕੀਤਾ ਹੋਵੇਗਾ। ਇਹਦੇ ਪਿੱਛੇ, ਬਰਗਾੜੀ ਦੇ ਪਿੱਛੇ ਵੀ ਇਹਨਾਂ ਦਾ ਹੱਥ ਨਿਕਲੇਗਾ ਔਰ ਤੁਸੀਂ ਦੇਖੋਗੇ ਕਿ ਆਉਣ ਵਾਲੇ ਜਦੋਂ ਸਾਡੀ ਸਰਕਾਰ ਬਣੇਗੀ, ਕੱਲੇ ਕੱਲੇ ਨੂੰ ਕਿਸ ਤਰੀਕੇ ਨਾਲ ਸਬਕ ਸਿਖਾਇਆ ਜਾਏਗਾ।
ਹਾਂਜੀ, ਅੱਜ ਦੇਖੋ ਤੁਸੀਂ ਦੇਖ ਲਿਆ, ਸ਼ਹੀਦ ਹਰਚਰਨ ਸਿੰਘ ਲੌਂਗੋਵਾਲ ਦੀ ਬਰਸੀ ਤੇ 40ਵੀਂ ਬਰਸੀ ਮਨਾਉਣ ਜਾ ਰਹੇ ਹਾਂ। ਬਹੁਤ ਵੱਡਾ ਵਰਕਰਾਂ ਤੋਂ ਉਤਸ਼ਾਹ ਪਿੰਡਾਂ ਚੋਂ, ਸ਼ਹਿਰਾਂ ਚੋਂ, ਤੇ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਆਉਣ ਵਾਲੀ ਮੂਹਰੇ 27 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇੰਨਾ ਵਰਕਰਾਂ ਦਾ ਉਤਸ਼ਾਹ ਦੇਖ ਕੇ ਸਰਕਾਰ ਬਣੂਗੀ।
ਪ੍ਰਧਾਨ ਜੀ,
ਦੀਆਂ ਫੁੱਲ ਤਿਆਰੀਆਂ, 20 ਅਗਸਤ ਦੀ ਲੌਂਗੋਵਾਲ ਦੀ ਬਰਸੀ ਅੱਜ ਸਮਾਪਤ, ਉਸ ਤੋਂ ਬਾਅਦ ਅਸੀਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੀ ਅਸੀਂ ਪੂਰੀ ਫੁੱਲ ਤਿਆਰੀ ਕਰਾਂਗੇ।